ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ Naveen Kumar. ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ ਉਸ ਬਿਆਨ ਦੀ, ਜਿਸ ਦੇ ਵਿੱਚ ਰੂਸ ਦੇ ਖਰੀਦਦਾਰਾਂ ਦੇ ਉੱਤੇ ਪੰਜ ਸੌ ਫੀਸਦ ਟੈਕਸ ਲਾਉਣ ਦੀ ਤਜਵੀਜ਼ ਰੱਖੀ ਗਈ ਹੈ। ਦਰਅਸਲ ਵਿਦੇਸ਼ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਕਿਹਾ ਕਿ ਭਾਰਤ ਨੇ ਅਮਰੀਕੀ ਸੈਨੇਟਰ ਲਿੰਡਸੇ ਗ੍ਰਾਹਮ ਕੋਲ ਉਸ ਬਿੱਲ ਨੂੰ ਲੈ ਕੇ ਚਿੰਤਾ ਪ੍ਰਗਟਾਈ ਹੈ, ਜਿਸ ਦੇ ਵਿੱਚ ਉਹਨਾਂ ਰੂਸ ਤੋਂ ਤੇਲ ਖਰੀਦਣ ਵਾਲੇ ਮੁਲਕਾਂ ਤੇ ਪੰਜ ਸੌ ਫੀਸਦ ਟੈਕਸ ਵਸੂਲਣ ਦੀ ਤਜਵੀਜ਼ ਪੇਸ਼ ਕੀਤੀ ਹੈ। ਜੈਸ਼ੰਕਰ ਨੇ ਬੁੱਧਵਾਰ ਨੂੰ ਵਾਸ਼ਿੰਗਟਨ ਦੇ ਵਿੱਚ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਕਿਹਾ, ਅਸੀਂ ਊਰਜਾ ਸੁਰੱਖਿਆ ਦੇ ਨਾਲ ਜੁੜੇ ਆਪਣੇ ਖਦਸ਼ਿਆਂ ਅਤੇ ਹਿੱਤਾਂ ਦੇ ਗ੍ਰਾਹਮ ਨੂੰ ਜਾਣੂ ਕਰਵਾ ਦਿੱਤਾ ਹੈ। ਭਾਰਤ ਉਦੋਂ ਤੱਕ ਪੁਲ ਨੂੰ ਪਾਰ ਕਰਨਾ ਕਰੇਗਾ ਜਦੋਂ ਤੱਕ ਉਹ ਆਏਗਾ। ਗ੍ਰਾਹਕ ਦੇ ਵੱਲੋਂ ਪ੍ਰਸਤਾਵਿਤ ਬਿੱਲ ਨਾਂ ਦੇ ਵਿੱਚ ਕਿਹਾ ਗਿਆ ਹੈ ਕਿ ਜੇ ਮਾਸਕੋ ਯੂਕਰੇਨ ਦੇ ਨਾਲ ਸ਼ਾਂਤੀ ਵਾਰਤਾ ਦੇ ਵਿੱਚ ਹਿੱਸਾ ਲੈਣ ਤੋਂ ਇਨਕਾਰ ਕਰਦਾ ਹੈ ਤਾਂ ਰੂਸ ਤੋਂ ਤੇਲ ਖਰੀਦਣ ਵਾਲੇ ਮੁਲਕਾਂ ਤੇ ਪੰਜ ਸੌ ਫੀਸਦ ਟੈਕਸ ਲਗਾਇਆ ਜਾਏਗਾ। ਮਤਲਬ ਅਮਰੀਕਾ ਦੇ ਵੱਲੋਂ ਹੁਣ ਇਹ ਵੀ ਧਮਕੀ ਦਿੱਤੀ ਜਾਣੀ ਸ਼ੁਰੂ ਕਰ ਦਿੱਤੀ ਹੈ ਕਿ ਜੇ ਰੂਸ ਤੋਂ ਕੋਈ ਤੇਲ ਖਰੀਦਦਾ ਹੈ ਤੇ ਉਹਨਾਂ ਦੇ ਉੱਪਰ ਪੰਜ ਸੌ ਫੀਸਦ ਟੈਕਸ ਲਗਾਇਆ ਜਾਏਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਹੀ ਰੂਸ ਦੇ ਵੱਲੋਂ ਕਿਹਾ ਗਿਆ ਕਿ ਈਰਾਨ ਜਿਹੜਾ ਹੈ ਉਹ ਆਪਣਾ ਤੇਲ ਹੁਣ ਦੁਨੀਆ ਦੇ ਵਿੱਚ ਕਿਤੇ ਵੀ ਵੇਚੇ। ਇੱਕ ਪਾਸੇ ਤੇਲ ਵੇਚਦਾ ਹੈ ਅਮਰੀਕਾ, ਦੂਸਰੇ ਪਾਸੇ ਈਰਾਨ ਨੂੰ ਹੁਣ ਛੂਟ ਦੇ ਦਿੱਤੀ ਹੈ। ਹਾਲਾਂਕਿ ਈਰਾਨ ਪਹਿਲਾਂ ਵੀ ਬਹੁਤ ਸਾਰੇ ਮੁਲਕਾਂ ਨੂੰ ਤੇਲ ਵੇਚਦਾ ਸੀ, ਪਰ ਹੁਣ ਈਰਾਨ ਨੂੰ ਕਿਹਾ ਕਿ ਤੁਹਾਡਾ ਨੁਕਸਾਨ ਬਹੁਤ ਹੋਇਆ, ਤੁਸੀਂ ਇਸ ਨੁਕਸਾਨ ਤੋਂ ਉੱਭਰਨ ਦੇ ਲਈ ਤੁਹਾਨੂੰ ਤੁਸੀਂ ਕਿਸੇ ਵੀ ਦੇਸ਼ ਦੇ ਨਾਲ ਵਪਾਰ ਕਰ ਸਕਦੇ ਹੋ, ਕਿਸੇ ਵੀ ਤੇਲ ਦੇਸ਼ ਨੂੰ ਤੇਲ ਵੇਚ ਸਕਦੇ ਹੋ। ਪਰ ਦੂਸਰੇ ਪਾਸੇ ਰੂਸ ਦੇ ਉੱਪਰ ਹੁਣ ਉਹ ਪ੍ਰਤੀਬੰਧ ਲਗਾਉਣਾ ਕਿ ਰੂਸ ਤੋਂ ਜਿਹੜੇ ਮੁਲਕ ਤੇਲ ਲੈਂਦੇ ਨੇ ਉਹਨਾਂ ਦੇ ਪੰਜ ਸੌ ਫੀਸਦ ਟੈਕਸ ਲਗਾਇਆ ਜਾਏਗਾ। ਭਾਰਤ ਉਸ ਬਾਜ਼ਾਰ ਦਾ ਸਭ ਤੋਂ ਵੱਡਾ ਵਪਾਰੀ ਹੈ ਜਿਹੜਾ ਕਿ ਰੂਸ ਤੋਂ ਤੇਲ ਵੱਡੀ ਮਾਤਰਾ ਦੇ ਵਿੱਚ ਖਰੀਦਦਾ ਹੈ। ਸੋ ਹੁਣ ਇਹ ਅਮਰੀਕਾ ਦਾ ਜਿਹੜਾ ਫੈਸਲਾ ਹੈ, ਉਸ ਤੋਂ ਬਾਅਦ ਐਸ ਜੈਸ਼ੰਕਰ ਦੇ ਵੱਲੋਂ ਪ੍ਰਤੀਕਿਰਿਆ ਜਿਹੜੀ ਦਿੱਤੀ ਗਈ ਹੈ। ਜੈਸ਼ੰਕਰ ਨੇ ਕਿਹਾ ਕਿ ਭਾਰਤੀ ਸਫਾਰਤਖਾਨੇ ਅਤੇ ਅਧਿਕਾਰੀ ਇਸ ਮੁੱਦੇ ਦੇ ਉੱਤੇ ਗ੍ਰਾਹਮ ਦੇ ਸੰਪਰਕ ਦੇ ਵਿੱਚ ਨੇ। ਉਹਨਾਂ ਨੇ ਕਿਹਾ ਹੈ ਕਿ ਅਮਰੀਕੀ ਸੰਸਦ ਦੇ ਵਿੱਚ ਹੋਣ ਵਾਲਾ ਕੋਈ ਵੀ ਘਟਨਾਕ੍ਰਮ ਭਾਰਤ ਲਈ ਉਦੋਂ ਅਹਿਮ ਹੋ ਜਾਂਦਾ ਹੈ ਜਦੋਂ ਇਸ ਦੇ ਨਾਲ ਮੁਲਕ ਦੇ ਹਿੱਤ ਪ੍ਰਭਾਵਿਤ ਹੁੰਦੇ ਨੇ ਜਾਂ ਫਿਰ ਹੋ ਸਕਦੇ ਨੇ। ਉਧਰ ਭਾਰਤ ਅਤੇ ਅਮਰੀਕਾ ਦੇ ਅਧਿਕਾਰੀਆਂ ਵਿਚਾਲੇ ਵਾਸ਼ਿੰਗਟਨ ਦੇ ਵਿੱਚ ਹੋਏ ਦੋਵੇਂ ਮੁਲਕਾਂ ਵਿਚਾਲੇ ਤਜਵੀਜ਼ ਅੰਤਰਿਮ ਵਪਾਰ ਸਮਝੌਤੇ ਬਾਰੇ ਵਿਚਾਰ ਵਟਾਂਦਰਾ ਜਾਰੀ ਹੈ। ਇਸ ਬਿੱਲ ਦੇ ਸੈਨੇਟ ਦੇ ਵਿੱਚ ਅੱਸੀ ਤੋਂ ਵੱਧ ਸਹਿ ਪ੍ਰਯੋਜਕ ਮੌਜੂਦ ਨੇ, ਜਿਸ ਦੇ ਨਾਲ ਇਹ ਸੰਭਾਵੀ ਤੌਰ ਦੇ ਉੱਤੇ ਵੀਟੋ ਪ੍ਰੂਫ ਬਣ ਗਿਆ ਹੈ। ਰੂਸ ਅਤੇ ਯੂਕਰੇਨ ਵਿਚਾਲੇ ਜੰਗ ਛਿੜਨ ਤੋਂ ਬਾਅਦ ਅਮਰੀਕਾ ਆਪਣੇ ਪੱਛਮੀ ਮੁਲਕਾਂ ਨੇ ਮਾਸਕੋ ਤੇ ਪਾਬੰਦੀਆਂ ਲਗਾਈਆਂ ਸੀ। ਹਾਲਾਂਕਿ ਭਾਰਤ ਨੇ ਰੂਸ ਤੋਂ ਤੇਲ ਖਰੀਦਣਾ ਜਾਰੀ ਰੱਖਿਆ। ਮਈ ਦੇ ਸ਼ੁਰੂ ਦੇ ਵਿੱਚ ਲਿੰਡਸੇ ਗ੍ਰਾਹਮ ਨੇ ਕਿਹਾ ਸੀ ਕਿ ਉਹ ਬਿੱਲ ਦੇ ਸੰਬੰਧ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਸੰਪਰਕ ਦੇ ਵਿੱਚ ਨੇ। ਰਿਪਬਲਿਕਨ ਰਿਪਬਲਿਕਨ ਸੰਸਦ ਮੈਂਬਰਾਂ ਨੇ ਸੰਕੇਤ ਦਿੱਤਾ ਹੈ ਕਿ ਉਹ ਬਿੱਲ ਨੂੰ ਅੱਗੇ ਵਧਾਉਣ ਬਾਰੇ ਚਿੰਤਤ ਨੇ, ਪਰ ਉਹ ਟਰੰਪ ਦੀ ਮਨਜ਼ੂਰੀ ਦੀ ਉਡੀਕ ਕਰ ਰਹੇ ਨੇ। ਜਦੋਂ ਪੁੱਛਿਆ ਗਿਆ ਕਿ ਕੀ ਟਰੰਪ ਬਿੱਲ ਪੇਸ਼ ਕਰਨ ਬਾਰੇ ਵਿਚਾਰ ਕਰ ਰਹੇ ਨੇ, ਤਾਂ ਗ੍ਰਾਹਮ ਨੇ ਕਿਹਾ ਕਿ ਹਰ ਕੋਈ ਆਪੋ ਆਪਣੇ ਪੱਧਰ ਦੇ ਉੱਤੇ ਕੰਮ ਕਰ ਰਿਹਾ ਹੈ। ਗ੍ਰਾਹਮ ਰੂਸੀ ਪਾਬੰਦੀਆਂ ਵਾਲੇ ਬਿੱਲ ਚੋਂ ਯੂਕਰੇਨ ਦੀ ਰੱਖਿਆ ਦੇ ਵਿੱਚ ਮਦਦ ਕਰਨ ਵਾਲੇ ਮੁਲਕਾਂ ਨੂੰ ਬਾਹਰ ਰੱਖਣ ਦੀ ਤਜਵੀਜ਼ ਬਾਰੇ ਵੀ ਵਿਚਾਰ ਕਰ ਰਹੇ ਨੇ, ਤਾਂ ਜੋ ਉਹਨਾਂ ਨੂੰ ਰੂਸ ਦੇ ਨਾਲ ਵਪਾਰ ਕਰਨ ਤੇ ਲੱਗਣ ਵਾਲੇ ਪੰਜ ਸੌ ਫੀਸਦ ਟੈਕਸ ਤੋਂ ਬਚਾਇਆ ਜਾ ਸਕੇ। ਮਤਲਬ ਹੁਣ ਇੱਕ ਹੋਰ ਨਵੀਂ ਚਾਲ ਜਿਹੜੀ ਆ ਅਮਰੀਕਾ ਦੇ ਵੱਲੋਂ ਚੱਲੀ ਹੋਈ ਕਹੀ ਜਾ ਸਕਦੀ ਹੈ। ਅਗਲੀ ਖਬਰ ਭਾਰਤ ਪਾਕਿਸਤਾਨ ਦੇ ਨਾਲ ਜੁੜੀ ਹੋਈ ਹੈ। ਦਰਅਸਲ ਇਹ ਖਬਰ ਜੰਗ ਦੇ ਮੈਦਾਨ ਵਾਲੀ ਨਹੀਂ, ਇਹ ਖੇਡ ਦੇ ਮੈਦਾਨ ਵਾਲੀ ਖਬਰ ਹੈ। ਪਾਕਿਸਤਾਨ ਹਾਕੀ ਟੀਮ ਨੂੰ ਭਾਰਤ ਦੇ ਵਿੱਚ ਖੇਡਣ ਦੀ ਮਨਜ਼ੂਰੀ ਮਿਲ ਗਈ ਹੈ। ਪਾਕਿਸਤਾਨ ਦੀ ਹਾਕੀ ਟੀਮ ਭਾਰਤ ਦੇ ਵਿੱਚ ਹੋਣ ਵਾਲੇ ਏਸ਼ੀਆ ਕੱਪ ਅਤੇ ਜੂਨੀਅਰ ਹਾਕੀ ਵਿਸ਼ਵ ਕੱਪ ਦੇ ਵਿੱਚ ਹਿੱਸਾ ਲੈਣ ਦੀ ਮਨਜ਼ੂਰੀ ਉਹਨਾਂ ਨੂੰ ਦੇ ਦਿੱਤੀ ਗਈ ਹੈ। ਦਰਅਸਲ ਓਲੰਪਿਕ ਚਾਰਟਰ ਦੀ ਪਾਲਣਾ, ਭਾਰਤ ਖੇਡ ਮੰਤਰਾਲੇ ਨੇ ਕਿਹਾ ਹੈ ਕਿ ਪਾਕਿਸਤਾਨ ਨੂੰ ਰੋਕਣਾ ਓਲੰਪਿਕ ਚਾਰਟਰ ਦੀ ਉਲੰਘਣਾ ਹੋਏਗੀ ਔਰ ਇਸ ਦੇ ਲਈ ਇਹ ਮਨਜ਼ੂਰੀ ਦਿੱਤੀ ਗਈ ਹੈ। ਟੂਰਨਾਮੈਂਟ ਦੇ ਸਥਾਨ ਅਤੇ ਜੇ ਮਿਤੀਆਂ ਦੀ ਗੱਲ ਕਰੀਏ ਤੇ ਏਸ਼ੀਆ ਕੱਪ ਉਨੱਤੀ ਅਗਸਤ ਤੋਂ ਸੱਤ ਸਤੰਬਰ ਤੱਕ ਰਾਜਗੀਰ ਬਿਹਾਰ ਦੇ ਵਿੱਚ ਹੋਏਗਾ। ਜੂਨੀਅਰ ਵਿਸ਼ਵ ਕੱਪ ਅਠਾਈ ਨਵੰਬਰ ਤੋਂ ਦਸ ਦਸੰਬਰ ਤੱਕ ਚੇਨਈ ਅਤੇ ਮਦੁਰਾਈ ਦੇ ਵਿੱਚ ਖੇਡਿਆ ਜਾਏਗਾ। ਬਹੁਦੇਸ਼ੀ ਦੇ ਵੱਲੋਂ ਮਨਜ਼ੂਰੀ ਦੁਬੱਲੇ ਨਹੀਂ, ਪਾਕਿਸਤਾਨ ਨੂੰ ਬਹੁਦੇਸ਼ੀ ਟੂਰਨਾਮੈਂਟਾਂ ਦੇ ਵਿੱਚ ਰੋਕਿਆ ਨਹੀਂ ਜਾ ਸਕਦਾ। ਬਹੁਦੇਸ਼ਾ ਮਤਲਬ ਜਿਹਦੇ ਵਿੱਚ ਦੋ ਦੇਸ਼ ਜਾਂ ਤਿੰਨ ਦੇਸ਼ ਨਹੀਂ, ਬਹੁਤ ਦੇਸ਼ ਖੇਡ ਰਹੇ ਹੋਣ, ਜਿਵੇਂ ਏ ਸੀ ਸੀ ਹੋ ਸਕਦਾ ਹੈ, ਏਸ਼ੀਆ ਚੈਂਪੀਅਨਸ ਟਰੋਫੀ ਹੋ ਸਕਦੀ ਹੈ ਔਰ ਏਸ਼ੀਆ ਕੱਪ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਜਾਂ ਤੁਸੀਂ ਵਰਲਡ ਕੱਪ ਦੀ ਗੱਲ ਕਰੋ ਜਾਂ ਫਿਰ ਓਲੰਪਿਕ ਦੀ ਗੱਲ ਕਰੋ, ਜਿਹਦੇ ਵਿੱਚ ਬਹੁਤ ਦੇਸ਼ ਹੁੰਦੇ ਨੇ, ਉਹਦੇ ਵਿੱਚ ਨਹੀਂ ਰੋਕਿਆ ਜਾ ਸਕਦਾ, ਪਰ ਦੁਬੱਲੇ ਟੂਰਨਾਮੈਂਟਾਂ ਦੀ ਇਜਾਜ਼ਤ ਨਹੀਂ ਮਿਲੇਗੀ। ਦੁਬੱਲੇ ਮਤਲਬ ਦੋਵੇਂ ਦੇਸ਼ਾਂ ਦੇ ਵਿੱਚ ਜਦੋਂ ਆਪਸੀ ਟੂਰਨਾਮੈਂਟ ਹੁੰਦਾ ਤੇ ਉਹਦੀ ਇਜਾਜ਼ਤ ਜਿਹੜੀ ਆ ਉਹ ਨਹੀਂ ਦਿੱਤੀ ਜਾਏਗੀ। ਹਾਕੀ ਇੰਡੀਆ ਦੇ ਸਕੱਤਰ ਜਨਰਲ ਜਿਹੜੇ ਨੇ ਭੋਲਾਨਾਥ ਸਿੰਘ ਨੇ ਸਰਕਾਰ ਦੇ ਫੈਸਲੇ ਦਾ ਸਵਾਗਤ ਕੀਤਾ ਹੈ ਕਿ ਸਰਕਾਰ ਦੇ ਵੱਲੋਂ ਇਹ ਵਧੀਆ ਫੈਸਲਾ ਲਿਆ ਗਿਆ। ਇਸ ਫੈਸਲੇ ਦੇ ਦੇ ਨਾਲ ਨਿਸ਼ਾਨੇਬਾਜ਼ੀ ਜੂਨੀਅਰ ਵਿਸ਼ਵ ਕੱਪ ਅਤੇ ਵਿਸ਼ਵ ਪੈਰਾ ਐਥਲੈਟਿਕ ਚੈਂਪੀਅਨਸ਼ਿਪ ਦੇ ਵਿੱਚ ਵੀ ਪਾਕਿਸਤਾਨ ਦੀ ਸ਼ਮੂਲੀਅਤ ਸੰਭਵ ਹੋ ਸਕੇਗੀ। ਔਰ ਖੇਡ ਮੰਤਰਾਲੇ ਨੇ ਕਿਹਾ ਕਿ ਇੰਡੀਆ ਨੂੰ ਇਸ ਫੈਸਲੇ ਦੀ ਜਾਣਕਾਰੀ ਜਿਹੜੀ ਹੈ ਇੰਡੀਆ ਦੇ ਵੱਲੋਂ, ਉਹ ਖੇਡ ਮੰਤਰਾਲੇ ਨੇ ਕਿਹਾ ਕਿ ਇਸ ਦੀ ਜਾਣਕਾਰੀ ਜਿਹੜੀ ਪਾਕਿਸਤਾਨ ਨੂੰ ਵੀ ਦੇ ਦਿੱਤੀ ਗਈ ਹੈ ਔਰ ਇੰਡੀਆ ਨੂੰ ਵੀ ਇਹਦੀ ਜਾਣਕਾਰੀ ਜਿਹੜੀ ਦੇ ਦਿੱਤੀ ਗਈ ਹੈ।
ਪਾਕਿਸਤਾਨ ਦੇ ਖਿਲਾਫ ਕ੍ਰਿਕਟ ਏਸ਼ੀਆ ਕੱਪ ਦੇ ਵਿੱਚ ਭਾਰਤ ਦੇ ਮੈਚ ਨੂੰ ਲੈ ਕੇ ਹਾਲੇ ਤੱਕ ਕੋਈ ਫੈਸਲਾ ਨਹੀਂ ਹੋ ਸਕਿਆ ਕਿ ਉਹ ਮੈਚ ਕਿਵੇਂ ਹੋਏਗਾ, ਉਹਦੇ ਤੇ ਜਾਣਕਾਰੀਆਂ ਅੱਗੇ ਸਾਂਝੀਆਂ ਹੋਣਗੀਆਂ। ਹਾਲਾਂਕਿ ਯੂਏਈ ਜਾਂ ਫਿਰ ਸ਼੍ਰੀਲੰਕਾ ਦੇ ਵਿੱਚ ਮੈਚ ਹੋ ਸਕਦੇ ਨੇ, ਪਰ ਭਾਰਤ ਮੁੱਖ ਮੇਜ਼ਬਾਨ ਹੀ ਰਹੇਗਾ। ਭਾਰਤ ਦੀ ਮੇਜ਼ਬਾਨੀ ਉਹ ਕੀਤੀ ਜਾਏਗੀ, ਪਰ ਇੱਕ ਨਿਊਟਰਲ ਵੈਨਿਊ ਦੇ ਉੱਪਰ। ਜਿਵੇਂ ਤੁਹਾਨੂੰ ਯਾਦ ਹੋਏਗਾ, ਚੈਂਪੀਅਨਸ ਟਰੋਫੀ ਦੇ ਵਿੱਚ ਭਾਰਤ ਪਾਕਿਸਤਾਨ ਖੇਡਣ ਨਹੀਂ ਗਿਆ ਸੀ, ਭਾਰਤ ਦੇ ਮੈਚ ਜਿਹੜੇ ਸੀ ਉਹ ਹੋਰ ਇਲਾਕੇ ਦੇ ਵਿੱਚ ਕਰ ਦਿੱਤੇ ਗਏ ਸੀ, ਹੋਰ ਦੇਸ਼ ਦੇ ਵਿੱਚ ਕਰ ਦਿੱਤੇ ਗਏ ਸੀ। ਔਰ ਇਸੇ ਤਰੀਕੇ ਦੇ ਨਾਲ ਹੁਣ ਏਸ਼ੀਆ ਕੱਪ ਦੇ ਮੈਚ ਵੀ ਉਹਦੀ ਮੇਜ਼ਬਾਨੀ ਚਾਹੇ ਭਾਰਤ ਜੇ ਕਰ ਰਿਹਾ ਤੇ ਉਸ ਤੋਂ ਬਾਅਦ ਉਹਦੇ ਮੈਚ ਕਿੱਥੇ ਹੋਣਗੇ, ਉਹਦੇ ਬਾਰੇ ਦੱਸ ਦਿੱਤਾ ਜਾਏਗਾ। ਖੇਡ ਮੰਤਰਾਲੇ ਨੇ ਕਿਹਾ ਕਿ ਜਦੋਂ ਵੀ ਬੀ ਸੀ ਸੀ ਆਈ ਸੰਪਰਕ ਕਰੇਗੀ ਤਾਂ ਉਹ ਕ੍ਰਿਕਟ ਮਾਮਲੇ ਦੇ ਉੱਤੇ ਵਿਚਾਰ ਕਰਨ ਦੇ ਲਈ ਬਿਲਕੁਲ ਤਿਆਰ ਨੇ। ਪਰ ਹੁਣ ਹਾਕੀ ਟੀਮ ਜਦੋਂ ਭਾਰਤ ਆ ਕੇ ਖੇਡੇਗੀ, ਪਾਕਿਸਤਾਨ ਦੇ ਵੱਲੋਂ ਇਹਦੇ ਉੱਤੇ ਕੀ ਰੁਖ ਇਖਤਿਆਰ ਕੀਤਾ ਜਾਂਦਾ ਉਹ ਦੇਖਣਾ ਹੋਏਗਾ। ਅਗਲੀ ਖਬਰ, ਲਾਪਰਵਾਹੀ ਦੇ ਨਾਲ ਵਾਹਨ ਚਲਾਉਣ ਵਾਲਿਆਂ ਦੀ ਮੌਤ ਉੱਤੇ ਮੁਆਵਜ਼ਾ ਜਿਹੜਾ ਹੈ ਉਹਨੂੰ ਲੈ ਕੇ ਚਰਚਾ ਚੱਲ ਰਹੀ ਸੀ ਕਿ ਉਹਨੂੰ ਉਹਨਾਂ ਨੂੰ ਮੁਆਵਜ਼ਾ ਮਿਲੇਗਾ ਜਾਂ ਫਿਰ ਨਹੀਂ। ਮੁਆਵਜ਼ਾ ਨਹੀਂ ਮਿਲੇਗਾ, ਸੁਪਰੀਮ ਕੋਰਟ ਦੇ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ। ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈ, ਅਦਾਲਤ ਨੇ ਫੈਸਲਾ ਦਿੱਤਾ, ਜੇ ਕਿਸੇ ਦੀ ਮੌਤ ਲਾਪਰਵਾਹੀ ਦੇ ਨਾਲ ਵਾਹਨ ਚਲਾਉਂਦੇ ਕਰਕੇ ਹੋਈ ਹੋਵੇ ਤਾਂ ਬੀਮਾ ਕੰਪਨੀਆਂ ਮੁਆਵਜ਼ਾ ਦੇਣ ਦੀ ਜ਼ਿੰਮੇਵਾਰ ਨਹੀਂ ਹਨ। ਮਤਲਬ ਇਹ ਇੱਕ ਐਸਾ ਫੈਸਲਾ ਹੈ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਵਿਵਾਦ ਵੀ ਪੈਦਾ ਕਰ ਸਕਦਾ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਜੇ ਕੋਈ ਬੰਦਾ ਵਾਹਨ ਚਲਾ ਰਿਹਾ ਹੈ, ਉਹਦੀ ਲਾਪਰਵਾਹੀ ਦੇ ਨਾਲ ਇਹ ਘਟਨਾ ਵਾਪਰੀ ਹੈ ਤੇ ਫਿਰ ਉਹਨੂੰ ਮੁਆਵਜ਼ਾ ਨਹੀਂ ਮਿਲੇਗਾ। ਮਤਲਬ ਜਿਹੜੇ ਬੀਮਾ ਕੰਪਨੀਆਂ ਵੀ ਨੇ ਉਹ ਵੀ ਉਹਨੂੰ ਮੁਆਵਜ਼ਾ ਨਹੀਂ ਦੇਣਗੀਆਂ। ਪਰ ਗੱਲ ਇੱਥੇ ਹੈ ਕਿ ਹੁਣ ਗੱਲ ਇਧਰ ਨੂੰ ਤੁਰ ਪੈਣੀ ਹੈ ਕਿ ਕੀ ਇਸ ਬੰਦੇ ਦੀ ਲਾਪਰਵਾਹੀ ਸੀ ਜਾਂ ਫਿਰ ਨਹੀਂ। ਹੋ ਸਕਦਾ ਹੈ ਕਿ ਕਿਸੇ ਬੰਦੇ ਦੀ ਲਾਪਰਵਾਹੀ ਨਾ ਹੋਏ, ਫਿਰ ਵੀ ਉਹਦਾ ਬੀਮਾ ਮਰ ਜਾਏ। ਮਤਲਬ ਬੀਮਾ ਕੰਪਨੀਆਂ ਦੇ ਉੱਪਰ ਲੋਕਾਂ ਦਾ ਵਿਸ਼ਵਾਸ ਘਟ ਸਕਦਾ ਹੈ। ਐਸੀਆਂ ਸੰਭਾਵਨਾਵਾਂ ਜਿਹੜੇ ਮਾਹਰ ਨੇ ਉਹਨਾਂ ਦੇ ਵੱਲੋਂ ਇਹਨਾਂ ਚੀਜ਼ਾਂ ਦਾ ਇਹਨਾਂ ਚੀਜ਼ਾਂ ਦੇ ਉੱਪਰ ਚਰਚਾ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਐਨ ਐਸ ਰਵੀਸ਼ ਦੀ ਦੋ ਹਜ਼ਾਰ ਚੌਦਾਂ ਦੇ ਵਿੱਚ ਲਾਪਰਵਾਹੀ ਨਾਲ ਕਾਰ ਚਲਾਉਣ ਤੋਂ ਬਾਅਦ ਮੌਤ ਹੋ ਗਈ ਸੀ ਔਰ ਮੁਆਵਜ਼ਾ ਮੰਗਣ ਵਾਲੇ ਇਸ ਪਰਿਵਾਰ ਦੇ ਵੱਲੋਂ ਹੀ ਇਹ ਸਾਰਾ ਮਾਮਲਾ ਜਿਹੜਾ ਸੀ ਉਹ ਕੋਰਟ ਤੱਕ ਪਹੁੰਚਾਇਆ ਗਿਆ ਸੀ। ਮ੍ਰਿਤਕ ਦੀ ਪਤਨੀ, ਪੁੱਤਰ ਅਤੇ ਮਾਤਾ-ਪਿਤਾ ਨੇ ਅੱਸੀ ਲੱਖ ਰੁਪਏ ਦਾ ਮੁਆਵਜ਼ਾ ਮੰਗਿਆ ਸੀ ਔਰ ਸੁਪਰੀਮ ਕੋਰਟ ਨੇ ਇਸ ਤੋਂ ਇਨਕਾਰ ਕਰ ਦਿੱਤਾ ਹੈ। ਜਸਟਿਸ ਪੀ ਐਸ ਨਰਸਿਮਹਾ ਅਤੇ ਜਸਟਿਸ ਆਰ ਮਹਾਦੇਵਨ ਦੀ ਬੈਂਚ ਨੇ ਮੁਆਵਜ਼ਾ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਹਾਈ ਕੋਰਟ ਦੇ ਫੈਸਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਕੋਈ ਦਖਲ ਨਹੀਂ ਦੇਵਾਂਗੇ। ਕਰਨਾਟਕ ਹਾਈ ਕੋਰਟ ਨੇ ਪਹਿਲਾਂ ਹੀ ਪਟੀਸ਼ਨ ਖਾਰਜ ਕਰ ਦਿੱਤੀ ਸੀ ਔਰ ਸੁਪਰੀਮ ਕੋਰਟ ਨੇ ਵੀ ਉਸ ਫੈਸਲੇ ਦੇ ਵਿੱਚ ਦਖਲ ਨਾ ਦੇਣ ਦਾ ਫੈਸਲਾ ਕੀਤਾ। ਮਤਲਬ ਕਰਨਾਟਕ ਹਾਈ ਕੋਰਟ ਦੇ ਵੱਲੋਂ ਜਿਹੜਾ ਫੈਸਲਾ ਦਿੱਤਾ ਗਿਆ ਸੀ, ਸੁਪਰੀਮ ਕੋਰਟ ਨੇ ਉਸ ਫੈਸਲੇ ਨੂੰ ਉਸੇ ਤਰੀਕੇ ਦੇ ਨਾਲ ਬਰਕਰਾਰ ਰੱਖਿਆ ਹੈ। ਦਲੀਲ ਕੀ ਦਿੱਤੀ ਗਈ ਸੀ? ਰਵਿਸ਼ ਨੇ ਆਵਾਜਾਈ ਨਿਯਮਾਂ ਦੀ ਉਲੰਘਣਾ ਕੀਤੇ ਅਤੇ ਕੰਟਰੋਲ ਗੁਆ ਕੇ ਕਾਰ ਪਲਟਾ ਦਿੱਤੀ ਸੀ, ਜਿਸ ਕਾਰਨ ਉਸ ਉਸ ਦਾ ਹਾਦਸਾ ਵਾਪਰਿਆ ਸੀ ਔਰ ਇਹ ਜਿਹੜੀ ਗੱਲ ਹੈ ਉਹਨਾਂ ਦੇ ਉੱਪਰ ਮੜ ਦਿੱਤੀ ਗਈ ਹੈ। ਹਾਦਸੇ ਦੇ ਜੇ ਵੇਰਵਿਆਂ ਦੀ ਗੱਲ ਕਰੀਏ ਤੇ ਅਠਾਰਾਂ ਜੂਨ ਦੋ ਹਜ਼ਾਰ ਚੌਦਾਂ ਨੂੰ ਰਵਿਸ਼ ਮਲਾਸਾਂਦਰਾ ਅਤੇ ਉਹਨਾਂ ਦੇ ਨਾਲ ਇੱਕ ਹੋਰ ਉਹਨਾਂ ਦਾ ਦੋਸਤ ਸੀ, ਉਹਦੀ ਮੌਤ ਹੋਈ ਸੀ ਔਰ ਉਸਦੀ ਕਾਰ ਦੇ ਵਿੱਚ ਪਰਿਵਾਰ ਅਤੇ ਹੋਰ ਮੈਂਬਰ ਵੀ ਸਵਾਰ ਸੀ। ਬੀਮਾ ਕੰਪਨੀ ਦੇ ਉੱਤੇ ਕੋਈ ਜ਼ਿੰਮੇਵਾਰੀ ਨਹੀਂ ਹੈ, ਬੀਮਾ ਕੰਪਨੀ ਨੇ ਹੱਥ ਪਿੱਛੇ ਖਿੱਚ ਲਿਆ ਸੀ। ਅਦਾਲਤ ਨੇ ਸਾਫ਼ ਕੀਤਾ ਹੈ ਕਿ ਜਦੋਂ ਵਾਹਨ ਚਲਾਉਣ ਵਾਲਾ ਖੁਦ ਹੀ ਲਾਪਰਵਾਹ ਸੀ ਤਾਂ ਬੀਮਾ ਕੰਪਨੀ ਨੂੰ ਕੋਈ ਮੁਆਵਜ਼ਾ ਦੇਣ ਦੀ ਲੋੜ ਨਹੀਂ ਹੈ। ਮਤਲਬ ਜੇ ਤੁਸੀਂ ਹੁਣ ਕੋਈ ਬੀਮਾ ਕਰਵਾਇਆ ਹੋਇਆ, ਤੁਸੀਂ ਐਕਸੀਡੈਂਟ ਬੀਮਾ ਕਰਵਾਇਆ ਹੋਇਆ, ਕੋਈ ਵੀ ਬੀਮਾ ਕਰਵਾਇਆ ਹੋਇਆ, ਉਸ ਤੋਂ ਬਾਅਦ ਤੁਸੀਂ ਕਹੋ ਕਿ ਤੁਸੀਂ ਹੁਣ ਬੇਪਰਵਾਹ ਹੋ ਕੇ ਤੁਸੀਂ ਕੋਈ ਵੀ ਕਾਨੂੰਨ ਆਪਣੇ ਹੱਥ 'ਚ ਲੈ ਸਕਦੇ ਹੋ, ਜਾਂ ਤੁਸੀਂ ਕਹੋ ਟ੍ਰੈਫਿਕ ਨਿਯਮਾਂ ਦੀ ਤੁਸੀਂ ਉਲੰਘਣਾ ਕਰੋਗੇ, ਗੱਡੀ ਤੇਜ਼ ਚਲਾਓਗੇ, ਜੇ ਉਸ ਤੋਂ ਬਾਅਦ ਕੋਈ ਘਟਨਾ ਵਾਪਰ ਜਾਂਦੀ ਹੈ ਤੇ ਤੁਹਾਨੂੰ ਬੀਮਾ ਕੰਪਨੀਆਂ ਮੁਆਵਜ਼ਾ ਨਹੀਂ ਦੇਣਗੀਆਂ। ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਦਾਇਰ ਕੀਤੀ ਗਈ ਸਪੈਸ਼ਲ ਲੀਵ ਪਟੀਸ਼ਨ ਨੂੰ ਵੀ ਸੁਪਰੀਮ ਕੋਰਟ ਨੇ ਹੁਣ ਖਾਰਜ ਕਰ ਦਿੱਤਾ ਹੈ। ਇਹ ਫੈਸਲਾ ਭਵਿੱਖ ਦੇ ਵਿੱਚ ਲਾਪਰਵਾਹੀ ਕਾਰਨ ਹੋਣ ਵਾਲੀਆਂ ਮੌਤਾਂ ਅਤੇ ਬੀਮਾ ਕਵਰੇਜ ਦੇ ਮਾਮਲਿਆਂ ਦੇ ਵਿੱਚ ਨਜ਼ੀਰ ਬਣ ਸਕਦਾ ਹੈ, ਕਿਉਂਕਿ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਫੈਸਲਾ ਲਿਆ ਗਿਆ, ਇਸ ਫੈਸਲੇ ਦੀਆਂ ਦਲੀਲਾਂ ਜਿਹੜੀਆਂ ਆਉਣ ਵਾਲੇ ਟਾਈਮਾਂ ਦੇ ਵਿੱਚ ਵੀ ਬੀਮਾ ਕੰਪਨੀਆਂ ਦੇ ਵੱਲੋਂ ਦਿੱਤੀਆਂ ਜਾ ਸਕਦੀਆਂ ਨੇ। ਜਦੋਂ ਕਿਸੇ ਬੰਦੇ ਦੇ ਵੱਲੋਂ ਇਹ ਕਲੇਮ ਮੰਗੇ ਜਾਣਗੇ ਤੇ ਬੀਮਾ ਕੰਪਨੀਆਂ ਇਸੇ ਕੇਸ ਦਾ ਹਵਾਲਾ ਦੇ ਕੇ, ਦੋ ਹਜ਼ਾਰ ਚੌਦਾਂ ਵਾਲਾ ਜਿਹੜਾ ਇਹ ਕੇਸ ਹੈ ਉਹਦਾ ਹਵਾਲਾ ਦੇ ਕੇ ਆਪਣਾ ਜਿਹੜਾ ਮੁਆਵਜ਼ਾ ਦਿੱਤਾ ਜਾਣਾ ਹੈ ਉਸ ਤੋਂ ਛੁੱਟ ਵੀ ਸਕਦੀਆਂ ਨੇ। ਐਸੀਆਂ ਸੰਭਾਵਨਾਵਾਂ ਬਣ ਜਾਂਦੀਆਂ ਨੇ ਜਦੋਂ ਸੁਪਰੀਮ ਕੋਰਟ ਦੇ ਵੱਲੋਂ ਕਿਸੇ ਫੈਸਲੇ ਦੇ ਉੱਪਰ ਸਖਤ ਰੁਖ ਇਖਤਿਆਰ ਕੀਤਾ ਜਾਂਦਾ ਹੈ। ਅਗਲੀ ਖਬਰ ਸਪੋਰਟਸ ਦੇ ਨਾਲ ਹੀ ਜੁੜੀ ਹੋਈ ਹੈ। ਸ਼ੁਭਮਨ ਗਿੱਲ ਸਭ ਤੋਂ ਵੱਡੀ ਪਾਰੀ ਖੇਡਣ ਵਾਲੇ ਭਾਰਤੀ ਕਪਤਾਨ ਬਣ ਗਏ ਨੇ। ਦਰਅਸਲ ਸ਼ੁਭਮਨ ਗਿੱਲ, ਤੁਹਾਨੂੰ ਯਾਦ ਹੋਏਗਾ ਕਿ ਇਸ ਇੰਗਲੈਂਡ ਸੀਰੀਜ਼ ਦੇ ਵਿੱਚ ਭਾਰਤੀ ਟੀਮ ਦੀ ਕਪਤਾਨੀ ਕਰ ਰਹੇ ਨੇ ਔਰ ਪਹਿਲੇ ਮੈਚ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਸੈਂਚਰੀ ਮਾਰੀ ਗਈ ਸੀ, ਸੈਂਕੜਾ ਜੜਿਆ ਸੀ ਔਰ ਦੂਸਰੇ ਮੈਚ ਦੇ ਵਿੱਚ ਉਹਨਾਂ ਨੇ ਦੋ ਸੌ ਉਣੱਤਰ ਸਕੋਰ ਇਕੱਲੇ ਸ਼ੁਭਮਨ ਗਿੱਲ ਦੇ ਵੱਲੋਂ ਬਣਾਏ ਗਏ, ਜਿਹੜਾ ਕਿ ਇੱਕ ਇਤਿਹਾਸ ਉਹਨਾਂ ਦੇ ਵੱਲੋਂ ਰਚ ਦਿੱਤਾ ਗਿਆ। ਗਿੱਲ ਨੇ ਟੈਸਟ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਪਾਰੀ ਖੇਡਣ ਵਾਲੇ ਭਾਰਤੀ ਕਪਤਾਨ ਬਣ ਗਏ ਨੇ। ਉਹਨਾਂ ਨੇ ਦੋ ਸੌ ਉਣੱਤਰ ਦੌੜਾਂ ਬਣਾਈਆਂ ਨੇ। ਇਦਾਂ ਹੀ ਉਹਨਾਂ ਨੇ ਵਿਰਾਟ ਕੋਹਲੀ ਦਾ ਰਿਕਾਰਡ ਵੀ ਤੋੜ ਦਿੱਤਾ ਹੈ। ਉਹਨਾਂ ਨੇ ਵਿਰਾਟ ਕੋਹਲੀ ਦੇ ਦੋ ਸੌ ਚੁਰੰਜਾ ਦੌੜਾਂ ਦੇ ਰਿਕਾਰਡ ਨੂੰ ਪਿੱਛੇ ਛੱਡ ਦਿੱਤਾ, ਜੋ ਕੋਹਲੀ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਦੱਖਣੀ ਅਫਰੀਕਾ ਦੇ ਖਿਲਾਫ ਇਸ ਰਿਕਾਰਡ ਨੂੰ ਬਣਾਇਆ ਸੀ। ਗਿੱਲ ਇੰਗਲੈਂਡ ਦੇ ਵਿੱਚ ਟੈਸਟ ਮੈਚ ਦੇ ਵਿੱਚ ਸਭ ਤੋਂ ਵੱਡੀ ਪਾਰੀ ਖੇਡਣ ਵਾਲੇ ਭਾਰਤੀ ਕਪਤਾਨ ਬਣ ਗਏ ਨੇ, ਭਾਰਤੀ ਵੀ ਬਣ ਗਏ ਨੇ। ਉਹਨਾਂ ਨੇ ਸੁਨੀਲ ਗਵਾਸਕਰ ਦੀ ਉੱਨੀ ਸੌ ਉਨਾਸੀ ਦੇ ਵਿੱਚ ਓਵਲ ਦੇ ਵਿੱਚ ਬਣਾਈ ਗਈ ਦੋ ਸੌ ਇੱਕੀ ਦੌੜਾਂ ਦੀ ਪਾਰੀ ਦਾ ਵੀ ਰਿਕਾਰਡ ਜਿਹੜਾ ਹੈ ਉਹ ਤੋੜ ਦਿੱਤਾ ਹੈ ਔਰ ਉਹਨਾਂ ਨੇ ਇੰਗਲੈਂਡ ਦੇ ਵਿੱਚ ਕਿਸੇ ਏਸ਼ੀਆਈ ਕਪਤਾਨ ਦੇ ਵੱਲੋਂ ਖੇਡੀ ਗਈ ਸਭ ਤੋਂ ਵੱਡੀ ਪਾਰੀ ਦਾ ਰਿਕਾਰਡ ਵੀ ਬਣਾਇਆ ਹੈ। ਪੁਰਾਣਾ ਰਿਕਾਰਡ ਇੱਕ ਸੌ ਤਰਾਨਵੇਂ ਦਾ ਸੀ, ਇੱਕ ਸੌ ਤਰਾਨਵੇਂ ਸਕੋਰਾਂ ਦਾ ਸੀ, ਉਹ ਤਿਲਕ ਰਤਨੇ ਦਿਲਸ਼ਾਨ ਦੇ ਨਾਮ ਸੀਗਾ। ਦੋ ਹਜ਼ਾਰ ਗਿਆਰਾਂ ਦੇ ਵਿੱਚ ਲਾਰਡਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਾਰਨਾਮਾ ਕੀਤਾ ਗਿਆ ਸੀ। ਭਾਰਤ ਨੇ ਆਪਣੀ ਪਹਿਲੀ ਪਾਰੀ ਦੇ ਵਿੱਚ ਪੰਜ ਸੌ ਸਤਾਸੀ ਦੌੜਾਂ ਬਣਾਈਆਂ ਨੇ ਔਰ ਉਸ ਦੇ ਜਵਾਬ ਦੇ ਵਿੱਚ ਦੂਜੇ ਦਿਨ ਦੇ ਖੇਡ ਖਤਮ ਹੋਣ ਤੱਕ ਇੰਗਲੈਂਡ ਸੱਤਰ ਦੌੜਾਂ ਤੇ ਤਿੰਨ ਵਿਕਟਾਂ ਗਵਾ ਚੁੱਕਾ ਸੀ ਔਰ ਇੰਗਲੈਂਡ ਦੀ ਇਹ ਕੋਸ਼ਿਸ਼ ਹੋਏਗੀ ਕਿ ਇਸ ਮੈਚ ਨੂੰ ਅੱਗੇ ਵਧੀਆ ਤਰੀਕੇ ਦੇ ਨਾਲ ਖੇਡਿਆ ਜਾਵੇ ਔਰ ਜੇਕਰ ਦੋਹਰਾ ਸੈਂਕੜਾ ਤਿੰਨ ਸੌ ਗਿਆਰਾਂ ਗੇਂਦਾਂ ਦੇ ਵਿੱਚ ਗਿੱਲ ਨੇ ਆਪਣਾ ਜਿਹੜਾ ਉਹ ਪੂਰਾ ਕੀਤਾ। ਤਿੰਨ ਸੌ ਗਿਆਰਾਂ ਗੇਂਦਾਂ ਖੇਡ ਕੇ ਦੋ ਸੌ ਉਣੱਤਰ ਸਕੋਰ ਬਣਾਏ ਨੇ। ਸ਼ੁਭਮਨ ਗਿੱਲ ਪਹਿਲਾਂ ਬਹੁਤ ਆਰਾਮ ਨਾਲ ਖੇਡ ਰਹੇ ਸੀ, ਪਰ ਉਸ ਤੋਂ ਬਾਅਦ ਉਹਨਾਂ ਨੇ ਬੱਲੇਬਾਜ਼ੀ ਤੇਜ਼ੀ ਦੇ ਨਾਲ ਕਰਨੀ ਸ਼ੁਰੂ ਕੀਤੀ। ਔਰ ਜੇਕਰ ਗੱਲ ਕਰੀਏ ਗਿੱਲ ਦੀ, ਤੇ ਹੁਣ ਗਿੱਲ ਐਮ ਏ ਕੇ ਪਟੌਦੀ, ਸੁਨੀਲ ਗਵਾਸਕਰ, ਸਚਿਨ ਤੇਂਦੁਲਕਰ ਅਤੇ ਐਮ ਐਸ ਧੋਨੀ ਦੇ ਨਾਲ ਦੋਹਰਾ ਸੈਂਕੜਾ ਮਾਰਨ ਵਾਲੇ ਭਾਰਤੀ ਕਪਤਾਨਾਂ ਦੀ ਲਿਸਟ ਦੇ ਵਿੱਚ ਸ਼ਾਮਲ ਹੋ ਗਏ ਨੇ। ਇਹ ਟੈਸਟ ਮੈਚ ਬਰਮਿੰਘਮ ਦੇ ਅਜਬੇਸਟਨ ਸਟੇਡੀਅਮ ਦੇ ਵਿੱਚ ਖੇਡਿਆ ਜਾ ਰਿਹਾ ਹੈ ਔਰ ਭਵਿੱਖ ਦੇ ਲਈ ਗਿੱਲ ਦੇ ਬੜੇ ਮਜ਼ਬੂਤ ਸੰਕੇਤ ਨੇ ਕਿ ਉਹ ਕਪਤਾਨੀ ਕਰਨ ਦੇ ਲਈ ਬਿਲਕੁਲ ਸਕਸ਼ਮ ਨੇ। ਹਾਲਾਂਕਿ ਪਹਿਲਾ ਮੈਚ ਵੀ ਭਾਰਤ ਦੀ ਟੀਮ ਜਿਹੜੀ ਹੈ ਬਿਲਕੁਲ ਬਰਾਬਰੀ ਤੇ ਖੇਡ ਰਹੀ ਸੀ, ਪਰ ਆਖਰੀ ਦਿਨ ਦੇ ਵਿੱਚ ਜਾ ਕੇ ਮੈਚ ਪਲਟਿਆ ਔਰ ਮਾਫ ਕਰਨਾ, ਇੰਗਲੈਂਡ ਇਹ ਮੈਚ ਜਿੱਤਣ ਦੇ ਵਿੱਚ ਕਾਮਯਾਬ ਹੋ ਗਿਆ ਸੀ ਪਹਿਲਾ ਮੈਚ। ਦੂਸਰੇ ਮੈਚ ਦੇ ਵਿੱਚ ਵੀ ਪਹਿਲੇ ਦਿਨ ਭਾਰਤ ਔਰ ਦੂਸਰੇ ਦਿਨ ਭਾਰਤ ਹਾਵੀ ਰਿਹਾ। ਪਹਿਲੇ ਦਿਨ ਸਕੋਰ ਚੰਗੇ ਬਣਾਏ, ਦੂਸਰੇ ਦਿਨ ਵੀ ਆ ਕੇ ਚੰਗੀ ਪਾਰੀ ਖੇਡੀ, ਪਰ ਉਸ ਤੋਂ ਬਾਅਦ ਤਿੰਨ ਵਿਕਟਾਂ ਵੀ ਦੂਸਰੇ ਦਿਨ ਦੇ ਸਮਾਪਤੀ ਤੱਕ ਭਾਰਤੀ ਟੀਮ ਲੈਣ ਦੇ ਵਿੱਚ ਕਾਮਯਾਬ ਹੋ ਗਈ ਸੀ। ਪਰ ਹੁਣ ਗਿੱਲ ਦੀ ਇਹ ਪਾਰੀ ਭਾਰਤ ਦੇ ਲਈ ਭਵਿੱਖ ਦੇ ਮਜ਼ਬੂਤ ਕਪਤਾਨ ਵਜੋਂ ਉਹਨਾਂ ਦੀ ਸਥਿਤੀ ਨੂੰ ਹੋਰ ਮਜ਼ਬੂਤ ਕਰਦੀ ਹੋਈ ਨਜ਼ਰ ਆ ਰਹੀ ਹੈ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।